ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੰਜਾਬੀ ਦੀ ਪੁਸਤਕ ਦਾ ਆਪਾਂ ਤੀਜੇ ਸੈੱਟ ਦਾ ਦੂਜਾ ਪੈਰਾ ਕਰਨ ਜਾ ਰਹੇ ਹਾਂ, ਸੌਰੀ, ਚੌਥੇ ਸੈੱਟ ਦਾ ਦੂਜਾ ਪੈਰਾ ਕਰਨ ਜਾ ਰਹੇ ਹਾਂ। ਤਾਂ ਧਿਆਨ ਦੇ ਨਾਲ ਬੇਟਾ ਪੜਾਂਗੇ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਮੀਰਾ ਭੈਣ ਦਾ ਜਨਮ ਇੰਗਲੈਂਡ ਵਿੱਚ ਹੋਇਆ ਸੀ। ਉਹ ਗਾਂਧੀ ਜੀ ਦੇ ਵਿਚਾਰਾਂ ਤੋਂ ਇਸ ਕਦਰ ਪ੍ਰਭਾਵਿਤ ਹੋਈ ਕਿ ਉਹ ਆਪਣਾ ਘਰ-ਬਾਰ ਅਤੇ ਮਾਤਾ-ਪਿਤਾ ਨੂੰ ਛੱਡ ਕੇ ਭਾਰਤ ਆ ਗਈ ਅਤੇ ਗਾਂਧੀ ਜੀ ਦੇ ਨਾਲ ਕੰਮ ਕਰਨ ਲੱਗ ਪਈ। ਠੀਕ ਹੈ ਬੇਟਾ। ਅੱਗੇ ਕਹਿੰਦਾ, ਆਜ਼ਾਦੀ ਤੋਂ 5 ਸਾਲ ਬਾਅਦ ਉਸ ਨੇ ਉੱਤਰ ਪ੍ਰਦੇਸ਼ ਦੇ ਇੱਕ ਪਹਾੜੀ ਪਿੰਡ ਗੇਵਲੀ ਵਿੱਚ ਗੋਪਾਲ ਆਸ਼ਰਮ ਦੀ ਸਥਾਪਨਾ ਕੀਤੀ। ਉਹ ਆਸ਼ਰਮ ਵਿੱਚ ਮੀਰਾ ਭੈਣ ਨੇ ਪਾਲਤੂ ਜਾਨਵਰਾਂ ਦੀ ਦੇਖਭਾਲ ਕਰਨ ਵਿੱਚ ਕਾਫੀ ਸਮਾਂ ਬਿਤਾਇਆ, ਪਰ ਗੇਵਲੀ ਪਿੰਡ ਦੇ ਆਲੇ-ਦੁਆਲੇ ਜੰਗਲਾਂ ਵਿੱਚ ਸ਼ੇਰਾਂ ਵਰਗੇ ਖਤਰਨਾਕ ਜਾਨਵਰ ਵੀ ਰਹਿੰਦੇ ਸਨ। ਠੀਕ ਹੈ ਬੇਟਾ। ਕਹਿੰਦਾ, ਪਹਾੜੀ ਪਿੰਡਾਂ ਵਿੱਚ ਅਕਸਰ ਬਾਘ ਦੇ ਆਉਣ ਦਾ ਖਤਰਾ ਰਹਿੰਦਾ ਹੈ, ਕਿਉਂਕਿ ਬੇਟਾ ਇਹ ਹਿੰਦੀ ਤੋਂ ਆਪਾਂ ਟਰਾਂਸਲੇਟ ਕੀਤਾ, ਚੀਤੇ ਨੂੰ ਕਹਿੰਦੇ ਆ ਬਾਘ। ਠੀਕ ਹੈ। ਅੱਗੇ ਕਹਿੰਦਾ, ਜੰਗਲਾਂ ਦੀ ਕਟਾਈ ਕਾਰਨ ਬਾਘ ਕਈ ਵਾਰ ਸ਼ਿਕਾਰ ਦੀ ਭਾਲ ਵਿੱਚ ਪਿੰਡਾਂ ਤੱਕ ਪਹੁੰਚ ਜਾਂਦੇ ਸਨ। ਇੱਕ ਵਾਰ ਗੇਵਲੀ ਪਿੰਡ ਵਿੱਚ ਵੀ ਅਜਿਹਾ ਹੋਇਆ ਸੀ। ਇੱਕ ਬਾਘ ਪਿੰਡ ਵਿੱਚ ਆ ਵੜਿਆ ਅਤੇ ਇੱਕ ਗਾਂ ਨੂੰ ਮਾਰ ਦਿੱਤਾ। ਸਵੇਰ ਹੁੰਦਿਆਂ ਹੀ ਇਹ ਖਬਰ ਪਿੰਡ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਡਰੇ ਤੇ ਸਹਿਮੇ ਹੋਏ ਪਿੰਡ ਦੇ ਲੋਕ ਗੋਪਾਲ ਆਸ਼ਰਮ ਗਏ ਅਤੇ ਮੀਰਾ ਭੈਣ ਨੂੰ ਆਪਣੀ ਚਿੰਤਾ ਜ਼ਾਹਰ ਕੀਤੀ। ਠੀਕ ਹੈ ਬੇਟਾ, ਇਹ ਪੈਰਾ ਪੜ੍ਹ ਲਿਆ ਤੁਸੀਂ, ਧਿਆਨ ਨਾਲ ਸੁਣ ਲਿਆ। ਹੁਣ ਆਪਾਂ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਮੀਰਾ ਭੈਣ ਨੇ ਕਿਸ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀ? ਨਹਿਰੂ ਜੀ ਨਾਲ, ਪਿੰਡ ਵਾਸੀਆਂ ਦੇ ਨਾਲ ਮੀਰਾ ਭੈਣ ਨੇ, ਇੰਦਰਾ ਜੀ ਨਾਲ ਕੰਮ, ਮੀਰਾ ਭੈਣ ਨੇ ਗਾਂਧੀ ਜੀ ਨਾਲ ਕੰਮ ਕਰਨਾ ਸ਼ੁਰੂ ਕੀਤਾ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਕਿ ਮੀਰਾ ਭੈਣ ਨੇ ਗਾਂਧੀ ਜੀ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ ਸੀ। ਕਿਉਂ ਸ਼ੁਰੂ ਕੀਤਾ ਸੀ? ਕਿਉਂਕਿ ਉਹਨਾਂ ਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਸੀ। ਅੱਗੇ, ਮੀਰਾ ਭੈਣ ਦੁਆਰਾ ਕਿਹੜਾ ਆਸ਼ਰਮ ਸਥਾਪਿਤ ਕੀਤਾ ਗਿਆ? ਕਹਿੰਦਾ, ਮੀਰਾ ਭੈਣ ਦੁਆਰਾ ਗੋਪਾਲ ਆਸ਼ਰਮ ਦੀ ਸਥਾਪਨਾ ਕੀਤੀ ਗਈ, ਵਰਿੰਦਾਵਨ ਆਸ਼ਰਮ ਦੀ ਸਥਾਪਨਾ ਕੀਤੀ ਗਈ, ਮੀਰਾ ਭੈਣ ਨੇ ਆਨੰਦ ਆਸ਼ਰਮ ਦੀ ਸਥਾਪਨਾ ਕੀਤੀ, ਮੀਰਾ ਭੈਣ ਨੇ ਕ੍ਰਿਸ਼ਨ ਆਸ਼ਰਮ ਦੀ ਸਥਾਪਨਾ ਕੀਤੀ। ਤਾਂ ਬੇਟਾ ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਤਾਂ ਬੇਟਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਵੀ ਉਹਨਾਂ ਨੇ ਗੋਪਾਲ ਆਸ਼ਰਮ ਦੀ ਸਥਾਪਨਾ ਕੀਤੀ ਸੀਗੀ। ਠੀਕ ਹੈ ਬੇਟਾ। ਇਦੂੰ ਬਾਅਦ ਦੇ ਵਿੱਚ ਅਗਲਾ ਸਵਾਲ ਆ ਗਿਆ, ਕਹਿੰਦਾ ਆਜ਼ਾਦੀ ਤੋਂ ਕਿੰਨੇ ਸਾਲ ਬਾਅਦ ਮੀਰਾ ਭੈਣ ਨੇ ਆਸ਼ਰਮ ਦੀ ਸਥਾਪਨਾ ਕੀਤੀ ਸੀ? ਤਾਂ ਆਪਾਂ ਬੇਟਾ ਸਪਸ਼ਟ ਪੈਰੇ ਦੇ ਵਿੱਚ ਪੜ੍ਹਿਆ ਸੀ, ਉਸਨੇ ਆਜ਼ਾਦੀ ਤੋਂ 5 ਸਾਲ ਬਾਅਦ ਆਸ਼ਰਮ ਦੀ ਸਥਾਪਨਾ ਕੀਤੀ ਸੀਗੀ। ਠੀਕ ਹੈ ਬੇਟਾ। ਉਦੂੰ ਬਾਅਦ ਦੇ ਵਿੱਚ ਬੇਟਾ ਸਵਾਲ ਨੰਬਰ 69 ਆ ਗਿਆ, ਕਹਿੰਦਾ ਮੀਰਾ ਭੈਣ ਦਾ ਜਨਮ ਕਿੱਥੇ ਹੋਇਆ ਸੀ? ਤਾਂ ਬੇਟਾ, ਮੀਰਾ ਭੈਣ ਦਾ ਜਨਮ ਹੈ ਜਿਹੜਾ ਆਪਾਂ ਪੜ੍ਹਦੇ ਹਾਂ ਵੀ ਇੰਗਲੈਂਡ ਤੋਂ ਆਈ ਸੀ ਉਹ, ਠੀਕ ਹੈ। ਤਾਂ ਉਹਦਾ ਜਨਮ ਕਿੱਥੇ ਹੋਇਆ ਸੀ? ਇੰਗਲੈਂਡ ਵਿੱਚ ਹੋਇਆ ਸੀਗਾ। ਅੱਗੇ, ਮੀਰਾ ਭੈਣ ਕਿਸ ਨੂੰ ਪਿੱਛੇ ਛੱਡ ਕੇ ਭਾਰਤ ਆ ਗਈ ਸੀ? ਤਾਂ ਬੇਟਾ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀਗਾ ਵੀ ਉਹ ਆਪਣਾ ਘਰ ਤੇ ਮਾਤਾ ਪਿਤਾ ਨੂੰ ਛੱਡ ਕੇ ਭਾਰਤ ਆਈ ਸੀਗੀ। ਠੀਕ ਹੈ ਬੇਟਾ। ਤਾਂ ਉਹ ਘਰ-ਬਾਰ ਤੇ ਮਾਤਾ ਪਿਤਾ ਛੱਡ ਕੇ ਆਈ ਸੀ। A1 ਸਾਡਾ ਰਾਈਟ ਆਨਸਰ ਆਊਗਾ। ਇਹ ਸੀਗਾ ਬੇਟਾ ਇਹਦਾ ਆਖਰੀ ਸਵਾਲ ਇਸ ਪੈਰੇ ਦਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।